ਆ ਲਓ ਮੰਮੀ ਜੀ ਚਾਹ।
ਲਿਆ ਪੁੱਤ। ਤੈਂ ਨੀ ਪੀਣੀ ਪੁੱਤ?
ਮੈਂ ਹਜੇ ਮੰਮੀ ਰੋਟੀ ਨਹੀਂ ਖਾਧੀ, ਮੈਂ ਰੋਟੀ ਖਾ ਕੇ ਪੀਉਂਗੀ।
ਅੱਛਾ, ਚੱਲ ਠੀਕ ਹੈ। ਸੱਚ ਪੁੱਤ, ਸਿੰਮੀ ਨੇ ਅੱਜ ਕਾਲਜ ਨਹੀਂ ਜਾਣਾ ਹੈਗਾ? ਉਹ ਤਾਂ ਹਜੇ ਤੱਕ ਅੰਦਰੋਂ ਹੀ ਨਹੀਂ ਨਿਕਲੀ।
ਮਾਮੀ ਜੀ, ਕਾਲਜ ਤਾਂ ਉਹਨੇ ਜਾਣਾ ਹੈ, ਉਹ ਅੰਦਰ ਤਿਆਰ ਹੋ ਰਹੀ ਹੈ, ਬਸ ਆਉਣ ਵਾਲੀ ਹੀ ਹੈ।
ਮੈਂ ਤਾਂ ਤਾਂ ਕਹਿੰਨੀ ਆ ਪੁੱਤ, ਮੌਸਮ ਖਰਾਬ ਹੈ, ਉੱਤੋਂ ਮੀਂਹ ਪੈਣ ਵਾਲਾ ਹੈ, ਹੁਣ ਮੀਂਹ ਰੁਕਿਆ ਹੋਇਆ, ਆਪਦਾ ਟਾਈਮ ਨਾਲ ਚਲੀ ਜਾਵੇ।
ਹਾਂਜੀ ਮਾਮੀ ਜੀ, ਗੱਲ ਤਾਂ ਤੁਹਾਡੀ ਠੀਕ ਹੈ, ਕਿਉਂ ਪਹਿਲਾਂ ਸਵੇਰ ਦੀ ਤਾਂ ਦੇਖੋ ਕਿਣਮਿਣ ਹੋਈ ਜਾਂਦੀ ਸੀ, ਹੁਣ ਹਟਿਆ ਪਿਆ। ਜੇ ਕਿਤੇ ਤੇਜ਼ ਆ ਗਿਆ ਫਿਰ ਉਹਦੀ ਛੁੱਟੀ ਵੱਜੂਗੀ।
ਜਾ ਪੁੱਤ, ਤੂੰ ਦੇਖ ਜਾ ਕੇ ਅੰਦਰ, ਹਜੇ ਤੱਕ ਉਹ ਤਿਆਰ ਹੀ ਨਹੀਂ ਹੋਈ, ਕਾਲਜ ਦਾ ਟਾਈਮ ਹੋਇਆ ਪਿਆ। ਉਹ ਤਾਂ ਬਹੁਤ ਹੌਲੀ ਹੌਲੀ ਕੰਮ ਕਰਦੀ ਹੈ ਸਾਰੇ।
ਤੁਸੀਂ ਲਾਡਲੀ ਜੋ ਇੰਨੀ ਰੱਖ ਰੱਖੀ ਹੈ।